ਇਹ ਨਹੀਂ ਸੀ ਗੱਲ। ਗੱਲ ਕੁਝ ਕਮੀ ਹੈ ਸਾਡੇ 'ਚ, ਕੁਝ ਲੈਣ ਆਇਆ, ਘਾਟਾ ਪਿਆ ਹੋਇਆ ਕੋਈ, ਉਹ ਪੂਰਾ ਕਰਨਾ ਹੈ। ਘਾਟਾ ਕੀ ਪਿਆ ਨਹੀਂ ਪਤਾ। ਘਾਟਾ ਪਿਆ ਗਿਆਨ ਦਾ। ਬੁੱਧੀ ਛੋਟੀ ਹੈ, ਬੁੱਧੀ ਘੱਟ ਹੈ, ਬੁੱਧੀ ਪੂਰੀ ਕਰਨ ਆਇਆ ਸੀ ਜਾਂ ਪੂਰਨ ਬੁੱਧ ਹੋ ਜੂਗੀ। ਗਿਆਨ ਲੈਣ ਆਇਆ ਸੀ, ਗਿਆਨ ਇੰਦਰੇ ਨੇ ਪੰਜ ਇਹਦੇ ਕਾਹਦੇ ਵਾਸਤੇ ਦਿੱਤੇ ਨੇ? ਗਿਆਨ ਇੰਦਰੇ ਕਿਉਂ ਦਿੱਤੇ ਸਾਨੂੰ? ਇਹਦਾ ਮਤਲਬ ਗਿਆਨ ਇੰਦਰੇ ਤਾਂ ਦਿੱਤੇ, ਗਿਆਨ ਦੀ ਉਹ ਕਮੀ ਹੈ ਸਾਡੇ ਕੋਲ। ਸਰੀਰ ਨੂੰ ਗਿਆਨ ਇੰਦਰੇ ਕਿਉਂ ਲਾਏ? ਗਿਆਨ ਦੀ ਉਹ ਕਮੀ ਹੈ। ਕਿਹੜੇ ਗਿਆਨ ਦੀ ਕਮੀ ਹੁਣ ਇਹ ਦੇਖਣਾ, ਉਹ ਕਿਹੜਾ ਗਿਆਨ ਹੈ ਜਿਹਦੀ ਕਮੀ ਹੈ? ਆਤਮ ਗਿਆਨ ਦੀ ਕਮੀ ਹੈ। ਜਿਹੜਾ ਕਿਹਨੂੰ ਕਮੀ ਹੈ, ਐਂ ਦੇਖੋ ਵੀ ਕਮੀ ਕਿਹਨੂੰ ਹੈ। ਬਸ ਕਿਹਨੂੰ ਕਮੀ ਖੋਜ ਲਓ, ਬਾਕੀ ਸਭ ਕੋ ਪਤਾ ਲੱਗ ਜੂਗਾ। ਜਿਹਨੂੰ ਕਮੀ ਆ ਉਹਨੂੰ ਖੋਜੋ, ਕਮੀ ਕਿਹਦੇ ਕੋਲ ਹੈ? ਅਕਲ ਦੀ ਕਮੀ ਹੈ ਨਾ। ਫਿਰ ਅਕਲ ਕੀ ਹੁੰਦੀ ਹੈ? ਅਕਲ ਕਿਹਦੀ ਹੁੰਦੀ ਹੈ? ਅਕਲ ਦਾ ਮਾਲਕ ਕੌਣ ਹੈ? ਇਸ ਸਵਾਲਾਂ ਦੇ ਜਵਾਬ ਲੱਭ ਲਓ, ਫਿਰ ਪੂਰੀ ਤਾਂ ਫੇਰ ਕਰਾਂਗੇ। ਪਹਿਲਾਂ ਅਕਲ ਦਾ ਪਤਾ ਕਰੋ ਕੀ ਹੈ, ਕਿੱਥੇ ਹੈ ਉਹ, ਉਹਦੀ ਸ਼ਕਲ ਕਿਹੋ ਜਿਹੀ ਹੈ। ਖੋਜ ਉਸ ਆਤਮ ਚਿੰਤਨ, ਆਤਮ ਖੋਜੇ ਹੈ। ਫਿਰ ਕਹੋ Nanak ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ। ਹਾਂ, ਭਰਮ ਅਕਲ ਦੀ ਘਾਟ ਨੂੰ ਕਹਿੰਦੇ ਨੇ। ਜਿੰਨਾ ਚਿਰ ਆਤਮ ਨਹੀਂ ਚੀਨਦੇ ਖੋਜਦੇ, ਓਨਾ ਚਿਰ ਉਹ ਜਿਹੜੀ ਕਮੀ ਪੂਰੀ ਨਹੀਂ ਹੋਣੀ। ਆਤਮ ਚੀਨਣਾ, ਆਤਮ ਖੋਜਣਾ ਹੀ ਕਮੀ ਹੈ। ਜਦੋਂ ਆਤਮ ਖੋਜ ਲਿਆ, ਚੀਨ ਲਿਆ, ਉਹ ਕਮੀ ਪੂਰੀ ਹੋ ਗਈ, ਉਹ ਭਰਮ ਦੂਰ ਹੋ ਗਿਆ। ਖਾਲੀ ਜਿਹੜੀ ਖਲਾ ਹੈ ਨਾ, ਵੈਕੂਮ ਉਹਦੇ 'ਚ ਜਗ੍ਹਾ ਖਾਲੀ ਹੈ, ਗਿਆਨ ਦਾ ਘਾਟ ਹੈ, ਗਿਆਨ ਦੀ ਘਾਟ ਪੂਰੀ ਹੋ ਗਈ। ਸਭ ਦਾ ਗਿਆਨ ਇਹਨੂੰ ਆਪਣਾ ਗਿਆਨ ਨਹੀਂ ਹੈ। ਦੁਨੀਆ ਨੂੰ ਦੇਖਦਾ, ਆਪਣੇ ਆਪ ਨੂੰ ਨਹੀਂ ਦੇਖਦਾ। ਬਾਹਰ ਨੂੰ ਝਾਕਦਾ ਨਾ, ਆਪਣਾ ਆਪ ਇਹਦਾ ਅੰਦਰ ਹੈ। ਅੰਦਰ ਨੂੰ ਜਾ ਕੇ ਤਾਂ ਆਪਣਾ ਆਪ ਦੇਖੇ, ਬਾਹਰ ਨੂੰ ਝਾਕੂ ਮਾਇਆ, ਬਾਹਰ ਤਾਂ ਮਾਇਆ ਹੈ, ਬਾਹਰ ਦੇਖੂ ਤਾਂ ਮਾਇਆ, ਇਹਨਾਂ ਅੱਖਾਂ ਨਾਲ ਵੀ ਮਾਇਆ ਦੀਂਹਦੀ ਹੈ। ਅੱਖਾਂ ਤੇ ਹੀ ਦੇਖਦਾ ਕੌਣ ਹੈ, ਸਵਾਲ ਇਹ ਹੈ। ਕੰਨਾਂ ਤੇ ਹੀ ਸੁਣਦਾ ਕੌਣ ਹੈ? ਕੰਨ ਨਹੀਂ ਸੁਣਦੇ, ਕੋਈ ਸੁਣਨ ਵਾਲਾ ਹੋਰ ਹੈ। ਜੇ ਸੌਂ ਜਾਂਦਾ ਜਦ ਕੌਣ, ਜਦ ਕਾਹਦੇ ਨਹੀਂ ਕੰਨ ਸੁਣਦੇ? ਜੇ ਕੰਨੇ ਸੁਣਦੇ ਹੋਣ, ਜੇ ਸੌਂ ਜਾਂਦਾ ਫਿਰ ਕੌਣ ਸੁਣਦਾ? ਜੇ ਬੇਹੋਸ਼ ਹੁੰਦਾ ਦੇਖਦਾ ਕੌਣ ਹੈ? ਕੋਈ ਨਹੀਂ ਦੇਖਦਾ। ਅੱਖਾਂ ਖੁੱਲ੍ਹੀਆਂ ਵੀ ਹੁਣ ਨਹੀਂ ਦੀਂਹਦਾ, ਸੁੱਤੇ ਪਏ ਦਾ ਵੀ ਅੱਖਾਂ ਖੁੱਲ੍ਹੀਆਂ ਹੁਣ ਨਹੀਂ ਦੀਂਹਦਾ। ਦੇਖਣ ਵਾਲਾ ਕੋਈ ਹੋਰ ਹੈ, ਸੁਣਨ ਵਾਲਾ ਕੋਈ ਹੋਰ ਹੈ।
ਨਾ ਸਾਹ ਲੈਣ ਵਾਲਾ ਵੀ ਕੋਈ ਹੋਰ ਹੈ, ਹੋ ਰਿਹਾ ਕੋਈ ਕੋਈ ਹੋਰ ਹੈ ਜਿਹੜਾ ਕਹਿੰਦਾ ਮੇਰਾ ਤਾਂ ਜੀ ਨਹੀਂ ਕਰਦਾ ਰੋਟੀ ਖਾਣ ਨੂੰ, ਹੋ ਰਹੀ ਹੈ ਕੋਈ। ਉਹ ਜਦ ਨਹੀਂ ਹੁੰਦਾ ਫਿਰ ਤਾਂ ਸਰੀਰ ਨਹੀਂ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਮੈਨੂੰ ਪਿਆਸ ਲੱਗੀ ਹੈ, ਮੇਰਾ ਜੀ ਕਰਦਾ ਕਿ ਨਹੀਂ ਕਰਦਾ। ਉਹ ਨਹੀਂ ਹੁੰਦਾ ਫਿਰ ਤਾਂ ਕਹਿੰਦਾ ਨਹੀਂ ਕੋਈ। ਡਾਕਟਰਾਂ ਦੇ ਬੇਹੋਸ਼ ਪਏ ਹੁੰਦੇ ਮਰੀਜ਼, ਡਾਕਟਰ ਦੱਸਦੇ ਨੇ ਵੀ ਇਹਨੂੰ ਆਪਾਂ ਹੁਣ ਕੋਈ ਦੇ ਦਈਏ, ਇਹਦੇ ਮਿਹਦੇ 'ਚ ਪਾ ਦਈਏ ਕੁਛ, ਇੰਨੇ ਵਜੇ ਤੇ ਇੰਨੇ ਵਜੇ ਤੇ, ਉਹੀ ਦਿੰਦੇ ਨੇ। ਉਹਨੂੰ ਤਾਂ ਕੋਈ ਭੁੱਖ ਨਹੀਂ, ਨਾ ਦੋ ਚਾਹੇ। ਉਹ ਤਾਂ ਡੈਡ ਇੱਕ ਬੋਡੀ ਓ ਪਈ ਹੈ, ਡੈਡ ਬੋਡੀ ਨਹੀਂ ਹੈ ਜਿਹੜੀ ਬੋਡੀ ਪਈ ਹੈ। ਬੋਡੀ ਨੂੰ ਤਾਂ ਕੋਈ ਪਤਾ ਨਹੀਂ, ਬੋਡੀ ਤਾਂ ਮੰਗਦੀ ਨਹੀਂ ਹੈ। ਮੰਗਣ ਵਾਲਾ ਬੋਡੀ ਨਾਲ ਨਹੀਂ ਜੁੜਿਆ ਹੋਇਆ, ਬੋਡੀ ਮੰਗਦੀ ਨਹੀਂ, ਮੰਗਣ ਵਾਲਾ ਬੋਡੀ ਨਾਲ ਨਹੀਂ ਜੁੜਿਆ ਹੋਇਆ। ਬਸ ਇਹ ਹੀ ਗੱਲ ਹੈ। ਜਦੋਂ ਇਹ ਜਵਾਬ ਆ ਗਿਆ, ਮਸਲਾ ਹੱਲ ਹੋ ਗਿਆ। ਹਾਂ।